ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਸੁਰਸੋਂ ਪਹੁੰਚ ਚੁੱਕੇ ਆ ਬਾਈ ਸੰਦੀਪ ਹੋਣਾ ਕੋਲ। ਦੇਖੋ, ਅੱਜ ਵੀ ਬਾਈ ਕੋਲ ਦੋ ਪਸ਼ੂ ਨਾਲ ਇੱਕ ਬੂਰੀ ਨੀਲੀ ਲੈ ਕੇ ਆਂਦੀ ਬਾਈ ਨੇ, ਬਹੁਤ ਰਿਕਾਰਡ ਵਾਲੀ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ ਮਹਾਰਾਜ ਜੀ?
ਹਾਂ ਵਧੀਆ, ਹੋਰ ਸੁਣਾਓ ਜੀ?
ਬਹੁਤ ਵਧੀਆ ਸੰਦੀਪ ਭਾਜੀ, ਬਹੁਤ ਵਧੀਆ ਚੱਲੀ ਜਾਂਦਾ ਜੀ।
ਕੀ ਚੱਲ ਕੰਮ ਜੀ? ਤੇ ਫਿਰ ਬੂਰੀ ਕੱਢ ਲੈਂਦੀ ਹੈ।
ਆਹ ਬੂਰੀ ਨੀਲੀ ਦਾ ਨਗ ਲੈ ਕੇ ਆਏ ਜੀ, ਬੜਾ ਖਰਾ।
ਸੂਈ ਹੈ ਕੱਪੜਾ?
ਨਹੀਂ, ਸੂਈ ਹੈ ਜੀ, ਸੂਈ ਆ, 12-13 ਕਿਲੋ ਦੁੱਧ ਹਾਜ਼ਰ ਹੈ ਜੀ।
ਅੱਛਾ, ਅਜੇ ਹੁਣ ਹੈਗਾ।
ਚਵਾਈ ਚਵਾਈ ਚੂਈ ਬਾਹਲੀ ਖਰੀ ਲੱਗੀ ਆ, ਹੈਗਾ ਜੀ, ਚਵਾ ਕੇ ਦਵਾਂਗੇ 12 ਕਿਲੋ ਦੁੱਧ ਆਪਾਂ ਸੰਦੀਪ ਜੀ।
ਸਾਰੇ ਨਿਸ਼ਾਨੀ ਆ ਗਏ ਨਾ ਬਾਈ ਜੀ, ਤਿਲਾਂ ਵਾਲੀ ਪੂਰੀ ਖੋਲੀਏ ਪਰ ਬਾਈ ਜੀ ਨੂੰ।
ਪਿਓਰ ਪੂਰੀ ਨੀਲੀ ਹੈ ਜੀ। ਲਓ ਜੀ, ਖੋਲੋ।
ਲਓ ਜੀ, ਪਿਓਰ ਨੀਲੀ ਪੂਰੀ ਨਾਲ ਤਿਲਾਂ ਵਾਲੀ ਪੂਰੀ, ਵੇਖੋ ਕਰਾਂ ਦੀ।
ਇਹੋ ਜਿਹਾ ਜਾਨਵਰ ਲੱਭਦਾ ਬਹੁਤ ਘੱਟ ਆ ਜੀ।
ਬਹੁਤ ਬਹੁਤ ਮੁਸ਼ਕਲ ਨਾਲ ਬਾਈ ਜੀ, ਬੜੀ ਮੁਸ਼ਕਲ ਨਾਲ ਮਿਲਦੇ ਆ। ਦੇਖੋ, ਤੇ ਬੱਚਾ ਮਗਰ ਕੀ ਆ ਗਿਆ ਜੀ?
12 ਕਿਲੋ ਦੁੱਧ ਹਾਜ਼ਰ ਆ ਵੀਰ ਜੀ। ਕੱਟਾ ਆ ਗਿਆ ਜੀ ਇਹਦੇ ਮਗਰ।
ਆਹ ਲਾ ਜੀ, ਆਹ ਕੱਟਾ ਆ ਗਿਆ ਜੀ, ਵੇਖੋ।
ਹਾਂਜੀ, ਦੂਜਾ ਸੂਆ ਜੀ।
ਵਾਹ, ਮੈਂ ਤਾਂ ਲੇਵਾ ਹੀ ਬੜਾ।
ਚਵਾਈ ਲੱਗੀ ਕਿਤੇ ਗਮ ਗਮ ਹੀ ਆਉਂਦੀ ਹੈ ਜੀ, ਬਾਹਲੀ ਖਰੀ ਚਵਾਈ ਲੱਗੀ ਹੈ ਜੀ।
ਹਾਂਜੀ, ਅੱਛਾ ਜੀ, ਲੈ ਚਲੋ ਕਰਾਂ।
ਹਾਂਜੀ
ਬੜੇ ਟਾਈਮ ਬਾਅਦ ਆਈ ਜੀ ਪੂਰੀ।
ਹਾਂਜੀ, ਪੂਰੀ ਮਿਲਦੀ ਬੜੀ।
ਬਾਕੀ ਤੁਹਾਡੀ ਬਾਰਡਰ ਲੈਣ ਬਾਈ ਜੀ ਮਿਲ ਹੀ ਜਾਂਦੀ ਹੈ ਇੱਧਰੋਂ
ਹਾਂਜੀ ਹਾਂਜੀ, ਇੱਧਰ ਦਾ ਪਸ਼ੂ ਬੜਾ ਖਰਾ ਨਿਕਲਦਾ ਜੀ।
ਸਾਰਾ ਨਹੀਂ। ਤੋਰ ਲਓ, ਵੱਡੀ ਝੋਟੀ ਪੂਰੀ ਪੂਰੀ ਹੈ, ਪੂਰੀ ਪੂਰੀ ਪੜੀ ਜਿਹੜੀ।
ਪਲੀ ਜੁੜੀ ਵੇਖੋ ਕਿੱਡੀ ਹੈ,
ਚਲੋ ਹਾਂਜੀ,
ਵੇਖ ਲਓ ਝੋਟੀ ਲੈ ਕੇ ਬਹੁਤ ਜ਼ਿਆਦਾ ਖਰੀ। ਮੈਂ ਨਾ ਸੰਦੀਪ ਜੀ, ਤੁਸੀਂ ਕਰ ਲਓ ਮੁੱਲ ਅੱਜ।
ਨਹੀਂ ਤੁਸੀਂ ਆਪੇ ਕਰੋ।
ਮੁੱਲ ਕਰਦੇ ਆਪਾਂ 1,15,000 ਰੁਪਈਆ, ਆਪਾਂ ਬਿਲਕੁਲ ਜਾਇਜ਼ ਦੇਣ ਵਾਲੀ ਗੱਲ ਹੀ ਕਰਨੀ ਹੈ।
ਹਾਂਜੀ ਹਾਂਜੀ,
ਇੱਕ ਪੰਜ ਦੀ ਆਪਾਂ ਹਾਣਾ ਦੇਣੀ ਹੈ ਜੀ, ਛੋੜ ਕਰ ਦਾਂਗੇ, 1000 ਰੁਪਈਆ ਛੋੜ ਕਰ ਦਾਂਗੇ।
ਛੋੜ ਕਰ ਦੋਗੇ? ਚਲੋ ਇੱਕ ਚਾਰ ਦੀ ਜਾਣ ਦੋ ਬਸ, ਠੀਕ ਆ।
ਇੱਕ ਚਾਰ ਦੀ ਜਾਣ ਦਿਓ ਜੀ, ਇੱਕ ਚਾਰ ਦੀ ਦਵਾਂਗੇ। 12 ਕਿਲੋ ਦੁੱਧ ਸੰਦੀਪ ਜੀ ਹਾਜ਼ਰ ਆ, ਚਵਾਈ ਐਡੀ ਖਰੀ ਲੱਗੀ, ਗੱਲ ਹੀ ਛੱਡ ਦੋ।
ਲਓ ਲਓ ਵੇਖੋ ਜੀ, ਤੇ ਨਾਲੇ ਪਿਓਰ ਪੂਰੀ ਨੀਲੀ, ਸਾਰੀਆਂ ਨਿਸ਼ਾਨੀਆਂ ਸੂਲ ਤੇ ਵੀ ਵੇਖੋ, ਪੈਰ ਪੂਰ ਸਾਰੇ ਬਸ।
ਚਾਰੇ ਖੋਰ ਧੋਤੇ, ਡੇਟਾ ਕਾਰਡ ਜੋ ਕੁਝ ਸਾਰਾ ਤੁਹਾਡੇ ਸਾਹਮਣੇ ਹੈ ਜੀ।
ਹਾਂਜੀ, ਚਲੋ ਠੀਕ, ਬਿਲਕੁਲ।
ਬਾਹਲੀ ਖਰੀ ਹੈ ਜੀ।
ਇਹ ਗਾਂ ਸੂਈ ਹੈ ਜੀ?
ਗਾਂ ਸੂਈ ਹੈ ਜੀ, ਪਰਸੋਂ ਦੀ ਸੂਈ ਹੈ, 9-10 ਕਿਲੋ ਬੋਲਾ ਜੀ ਇਹਦੇ ਥੱਲੇ।
ਅੱਛਾ, 9-10 ਕਿਲੋ ਬੋਲਾ ਹੀ ਆ।
ਹਾਂਜੀ,
ਲਓ ਜੀ, ਇਹ ਵੀ ਦੇਖੋ, 9-10 ਕਿਲੋ।
ਥਣ ਥੁਣ ਬੜਾ ਲੱਗਾ, ਚਵਾਈ ਬੜੀ ਲੱਗੀ ਹੈ ਜੀ।
ਵੈੜ ਵੀ ਜਰਸੀ ਆ ਗਈ।
ਜਰਸੀ ਕਰੋ ਜਾਂਗੇ।
ਚਲੋ ਤੋਰੋ। ਲਓ ਜੀ, ਜਰਸੀ ਕਰੋ ਵੈੜ ਤੇ ਵੇਖੋ। ਅੱਛਾ ਅੱਛਾ, ਮਗਰ ਆ ਗਿਆ।
ਬੱਚਾ ਆ ਗਿਆ ਜੀ,
ਸਹੀ ਦੁੱਧ ਭਾਜੀ ਕਿੰਨਾ ਜੀ?
9-10 ਕਿਲੋ ਬੋਲਾ ਤਿਆਰ ਹੈ ਜੀ।
ਬੋਲੇ ਦੇ ਯਾਰ ਜੇ ਵੇਖੋ।
ਦੁੱਧ 15-16 ਕਿਲੋ ਭਰ ਦੋਗੇ, ਜ਼ਿਆਦਾ ਤੇ ਆਪਾਂ ਆਂਦੇ ਨਹੀਂ ਜੀ।
ਬਸ ਠੀਕ ਆ।
ਨਾੜੂ ਨਾਲ ਆ, ਆਹ ਬੱਚਾ ਜੀ।
ਆ ਬੱਚਾ ਆ ਗਿਆ,
ਹਾਂਜੀ,
ਵੇਖੋ
ਬਾਕੀ ਥਣ ਥੁਣ ਬੜਾ ਕੁਆਲਿਟੀ ਵਾਲਾ ਲੱਗਾ ਜੀ।
ਠੀਕ ਹੈ। ਵੈੜ ਵੀ ਬਹੁਤ ਸੋਹਣੀ ਬਾਈ ਜੀ, ਚੰਗੀ ਵੈੜ ਆ।
ਹਾਂਜੀ ਹਾਂਜੀ
ਘੱਟ ਪਸ਼ੂ ਮਿਲਦੇ ਬਾਈ ਜੀ? ਹਾਂਜੀ, ਪਸ਼ੂ ਘੱਟ ਮਿਲਦੇ ਆ।
ਹਾਂਜੀ, ਬੜਾ ਘੱਟ ਮਾਲ ਮਿਲਦਾ ਜੀ, ਮਾਲ ਬਹੁਤ ਘੱਟ ਮਿਲਦਾ ਜੀ।
ਅੱਛਾ, ਉਹ ਕੰਮ ਨਾਲ ਕਰਨਾ ਪੈਂਦਾ ਕਿ ਨਹੀਂ ਜੀ?
ਹਾਂਜੀ ਹਾਂਜੀ, ਕੱਲ ਆਪਣੇ ਕੋਲ ਹੈਗੀ ਮੈਂ ਇੱਕ ਬਾਹਲੀ ਖਰੀ, ਉਹ ਵੀ ਫਿਰ ਨਾਲ ਉਦੋਂ ਵੇਖੀ ਕੱਲ।
ਹਾਂਜੀ ਹਾਂਜੀ ਬਾਈ ਜੀ, ਫਿਰ
ਸੰਦੀਪ ਜੀ, ਆਪਾਂ ਜਾਇਜ਼ ਹੀ ਲਈ ਆ, ਜਾਇਜ਼ ਹੀ ਦੇ ਦੇਣੀ ਆਪਾਂ, ਕੋਈ ਮੁੱਲ 50-55 ਨਹੀਂ ਇਹਦਾ ਕਰਨਾ।
ਬਿਲਕੁਲ।
ਮੁੱਲ ਕਰਦੇ ਇਹਦਾ 47,000 ਰੁਪਈਆ, 42,000 ਦੀ ਦੇ ਦਈਏ ਜੀ, ਜਾਣ ਦਿਓ ਜੀ।
ਹਾਂਜੀ, 40 ਦੀ ਜਾਣ ਦੋ।
ਚਲੋ।
ਬਾਕੀ ਬਾਹਰੋਂ ਨਹੀਂ ਜੇ ਮਿਲਣੀ, ਸਾਫ ਵੇਖੋ ਕਿੱਡੀ ਆ।
ਬਿਲਕੁਲ ਬਿਲਕੁਲ, ਆ ਵੇਖੋ।
ਪਰਸੋਂ ਦੀ ਸੂਈ ਵੱਛੀ, ਵਜਨ ਵੱਟਾ ਵੱਡਾ ਜੀ, ਬਾਹਲੀ ਖਰੀ ਹੈ ਜੀ ਇਹ ਵੀ ਚਵਾਈ
ਬਿਲਕੁਲ। ਬਾਕੀ ਆਓ ਇੱਥੇ ਮੇਰੇ ਭਰਾ ਚੁਆਈ ਕਰਕੇ ਲੈ ਕੇ ਵੇਖੋ ਦੋਵੇਂ ਪਸ਼ੂ ਸੂਏ ਸਵਾਏ ਆ।
ਵੀਰ ਜੀ। ਬਾਕੀ ਜਿਹੜੇ ਵੀਰ ਨੇ ਵੀ ਸੰਦੀਪ ਜੀ ਆਉਣਾ, ਆਪਣੇ ਕੋਲ ਆਵੇ ਤਸੱਲੀ ਕਰਕੇ, ਆਪਣੇ ਕੋਲ ਰਹਿਣ ਬਹਿਣ ਸਹਿਣ ਦਾ ਜੁਗਾੜ ਪੂਰਾ, ਐਨ ਤਸੱਲੀ ਕਰਕੇ ਚੋ ਕੇ ਲੈ ਕੇ ਜਾਵੇ ਜੀ।
ਬਸ ਜੀ, ਬਸ ਬਸ ਬਸ।
ਹਾਂਜੀ,
ਉਹ ਬਾਈ ਚਾਹੀਦਾ ਵੀ ਹੈ ਜੀ।
ਐ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਚਲੋ ਹੋਰ ਜੀ।
ਹਾਂਜੀ, ਬਹੁਤ ਵਧੀਆ ਜੀ, ਸਭ ਠੀਕ ਠਾਕ ਜੀ। 84370 ਜੀ 38939 ਜੀ, ਪਿੰਡ ਸੋਹਰ ਸਿੰਘ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਸਤਿ ਸ਼੍ਰੀ ਅਕਾਲ।
ਸਤਿ।